ਉਹਦੇ ਪਿੱਛੇ ਕੋਈ ਸਾਜ਼ਿਸ਼ ਹੈ, ਉਹਦੇ ਪਿੱਛੇ ਕੋਈ ਪਰਸਨਲ ਰਿਵੈਂਜ ਹੈ, ਪਰ ਇਨਸਾਨੀਅਤ ਇਸ ਲੈਵਲ ਤੱਕ ਵੀ ਗਿਰ ਸਕਦੀ ਹੈ, ਇਹ ਘੱਟੋ ਘੱਟ ਮੇਰੀ ਸੋਚ ਤੋਂ ਬਾਹਰ ਹੈ, ਇਨਸਾਨੀ ਸੋਚ ਤੋਂ ਬਾਹਰ ਹੈ ਕਿ ਇੱਥੇ ਤੱਕ ਵੀ ਜਿਹੜੀ ਇਨਸਾਨੀਅਤ ਗਿਰ ਸਕਦੀ ਹੈ ਕਿ ਇੱਕ ਨਿਹੱਥੀ ਕੁੜੀ ਦੀਆਂ ਲੱਤਾਂ ਨੂੰ ਇੱਦਾਂ ਕਰਕੇ ਤੋੜਤਾ ਜਾਏ ਪੈਲਵਸ, ਔਰ ਉਸ ਦੀਆਂ ਅੱਖਾਂ 'ਚ ਮੁੱਕੇ ਮਾਰ ਮਾਰ ਕੇ ਉਹਦੀਆਂ ਅੱਖਾਂ 'ਚੋਂ ਖੂਨ ਕੱਢਿਆ ਜਾਏ। ਇਹ ਇੱਕ ਜਿਹੜੀ ਆ ਇਸ ਤਰ੍ਹਾਂ ਦੀ ਘਟਨਾ ਆ ਜੋ ਮੇਰੇ ਲਿਹਾਜ਼ ਨਾਲ ਕਿ ਲੈਸਨ ਸਿਖਾਉਣ ਵਾਲੀ ਘਟਨਾ ਆ ਕਿ ਤੈਨੂੰ ਇਹਨੂੰ ਲੈਸਨ ਸਿਖਾ ਦਈਏ ਤਾਂ ਕਿ ਬਾਕੀ ਦਾ ਕੋਈ ਬੋਲੇ ਨਾ। ਇਹ ਮੂੰਹ ਬੰਦ ਕਰਨ ਦੀ ਇੱਕ ਕੋਸ਼ਿਸ਼ ਹੈ, ਠੀਕ ਹੈ। ਕਿਹਦੀ ਕੋਸ਼ਿਸ਼ ਹੈ ਇਹ ਅਸੀਂ ਨਹੀਂ, ਸੀਬੀਆਈ ਇਨਕੁਆਇਰੀ ਕਰ ਰਹੀ ਹੈ। ਸੀਬੀਆਈ ਜਿਹੜੀ ਆ ਉਹ ਮੋਸਟਲੀ ਨਿਰਪੱਖ ਹੁੰਦੀ ਆ, ਸਾਹਮਣੇ ਆ ਜਾਣਗੇ ਤੱਥ ਕੱਲ੍ਹ ਨੂੰ ਕਿ ਉਹ ਕੇਸ ਨੂੰ ਬਚਾ ਰਹੇ ਨੇ। ਪਰ ਘਟਨਾ ਜਿੱਦਾਂ ਵਾਪਰਦੀਆਂ ਨੇ ਕਿ ਮੈਡੀਕਲ ਕਾਲਜ ਨੂੰ ਅੱਜ ਹਾਈ ਕੋਰਟ ਜਿਹੜੀ ਆ ਉਹ ਕਹਿੰਦੀ ਆ ਕਿ ਵੀ ਉਹਨੂੰ ਲਾਹ ਦਿੱਤਾ ਜਾਵੇ ਤੇ ਉਹਨੂੰ ਦੂਏ ਦਿਨ ਹੀ ਸਰਕਾਰ ਜਿਹੜੀ ਆ ਉਹ ਕਿਸੇ ਹੋਰ ਕਾਲਜ ਦਾ ਮੈਡੀਕਲ ਲਾਤੀ ਪ੍ਰਿੰਸੀਪਲ ਲਾ ਦਿੰਦੀ ਹੈ ਔਰ ਉਸੇ ਹੀ ਕਾਲਜ 'ਚ ਉਸ ਦੀ ਚਾਰ ਵਾਰੀ। ਇਹਦੇ ਤੋਂ ਪਿੱਛੇ ਲੱਗਦਾ ਹੈ ਕਿ ਉਹਨਾਂ ਬੰਦੇ ਜਿਹੜੇ ਕਿ ਉੱਥੇ ਅਥਾਰਟੀ ਤੇ ਬੈਠੇ ਆ, ਉਹਨਾਂ ਦੇ ਪਿੱਛੇ ਕੋਈ ਪੋਲੀਟੀਕਲ ਹੱਥ ਤਾਂ ਹੈ। ਇਸ ਗੱਲ ਦੀ ਸ਼ੰਕਾ ਨਹੀਂ ਕੀਤੀ ਜਾ ਸਕਦੀ ਕਿ ਕੋਈ ਪੋਲੀਟੀਕਲ ਹੱਥ ਹੈ। ਇੱਕ ਸਟੇਟ ਦਾ ਚੀਫ ਮਿਨਿਸਟਰ ਔਰ ਉਹਦੀਆਂ 11 ਗੁੰਗੀਆਂ ਗੁੱਡੀਆਂ, 11 ਐਮਪੀ ਨੇ ਵੈਸਟ ਬੰਗਾਲ ਦੇ ਫੀਮੇਲ, ਜਿਨ੍ਹਾਂ ਚੋਂ ਇੱਕ ਡਾਕਟਰ ਉਸੇ ਕਾਲਜ ਦੀ ਪੜ੍ਹੀ ਹੋਈ ਹੈ ਔਰ 9 ਤਰੀਕ ਤੋਂ ਲੈ ਕੇ ਕੱਲ੍ਹ ਤੱਕ ਉਹਨਾਂ ਨੇ ਇੱਕ ਲਫ਼ਜ਼ ਨਹੀਂ ਲਿਖਿਆ, ਇੱਕ ਲਫ਼ਜ਼ ਨਹੀਂ ਬੋਲਿਆ। ਔਰ ਇਹ ਗੱਲਾਂ ਕੀ ਸ਼ੋਅ ਕਰ ਰਹੀਆਂ ਨੇ, ਇਹ ਇਸ ਦਾ ਤੁਸੀਂ ਆਪ ਜਾਣਕਾਰ ਹੋ ਕਿ ਕੀ ਸ਼ੋਅ ਕਰਦੀ ਹੈ। ਔਰ ਕੱਲ੍ਹ ਜਦੋਂ ਇੰਨਾ ਪ੍ਰੈਸ਼ਰ ਬਣ ਗਿਆ, ਨੈਸ਼ਨਲ ਲੈਵਲ ਦਾ ਪ੍ਰੈਸ਼ਰ ਬਣ ਗਿਆ, ਆਈਐਮਏ ਦਾ ਪ੍ਰੈਸ਼ਰ ਬਣ ਗਿਆ, ਬਾਕੀ ਆਰਗੇਨਾਈਜੇਸ਼ਨਾਂ, ਆਮ ਜਨਤਾ ਜਿਹੜੀ ਕਲਕੱਤਾ ਅੱਧਾ ਉੱਠ ਕੇ ਖੜ੍ਹ ਗਿਆ ਜਦੋਂ, ਤੋਂ ਫਿਰ ਉਹਨਾਂ ਦੀ ਜਾਗ ਖੁੱਲ੍ਹੀ ਤੇ ਚੀਫ ਮਿਨਿਸਟਰ ਆਪ ਨਾਲ ਐਮਪੀ ਆਪ ਨਾਲ ਪੋਸਟਰ ਫੜ, ਤੁਸੀਂ ਸਭ ਨੇ ਦੇਖਿਆ ਹੋਣਾ, ਪੋਸਟਰ ਫੜ ਕੇ ਖੜ੍ਹੇ ਆ, "We want justice." ਕਿਹਦੇ ਤੋਂ ਜਸਟਿਸ? ਤੇ ਚੀਫ ਮਿਨਿਸਟਰ ਨੇ ਦੇਣਾ ਹੈ ਜਸਟਿਸ। ਕਿਹਦੇ ਕੋਲ ਮੰਗਦੇ ਉਹ? ਕਿਹਦੇ ਕੋਲ ਜਸਟਿਸ ਮੰਗਦੇ? ਸੀਬੀਆਈ ਤੋਂ ਮੰਗਦੇ ਆ, ਸੈਂਟਰ ਗਵਰਨਮੈਂਟ ਤੋਂ ਮੰਗਦੇ ਆ, ਕਿਹਦੇ ਕੋਲ ਜਸਟਿਸ ਮੰਗਦੇ ਆ? ਸਾਨੂੰ ਇਸ ਗੱਲ ਦੀ ਸਮਝ ਨਹੀਂ। ਇੱਕ ਇਸ ਤਰ੍ਹਾਂ ਦਾ ਕਾਨੂੰਨ ਡੈਮੋਕ੍ਰੇਸੀ 'ਚ ਕਿਉਂ ਨਹੀਂ ਬਣਾਇਆ ਜਾ ਸਕਦਾ? ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਕਾਨੂੰਨ ਬਣ ਗਿਆ, ਪਾਰਲੀਮੈਂਟ 'ਚ ਪੇਸ਼ ਹੋਣਾ ਸੀ ਇੱਕ ਦਿਨ ਪਹਿਲਾਂ, ਇਹ ਕਹਿ ਕੇ ਉਸ ਨੂੰ ਠੰਡੇ ਬਸਤੇ 'ਚ ਪਾਤਾ ਗਿਆ ਕਿ ਡਾਕਟਰਾਂ ਲਈ ਸਪੈਸ਼ਲ ਕਾਨੂੰਨ ਨਹੀਂ ਬਣ ਸਕਦਾ। ਦੇਖੋ, ਜਿਹੜਾ ਜਿੱਥੇ ਤੱਕ ਕਾਰਪੋਰੇਟ ਸੈਕਟਰ ਹੈ, ਮੈਂ ਆਈਐਮਏ ਲੈਵਲ ਤੇ ਤੇ ਆਪਣੇ ਲੈਵਲ ਤੇ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਸ਼ੋਸ਼ਣ ਹੋ ਰਿਹਾ।
ਠੀਕ ਹੈ, ਬਿਲਕੁਲ ਸ਼ੋਸ਼ਣ ਹੋ ਰਿਹਾ। ਅਸੀਂ ਜੇ ਪੰਜਾਬ ਕਲੀਨਿਕਲ ਐਸਟੈਬਲਿਸ਼ਮੈਂਟ ਐਕਟ ਬਣਿਆ ਪੰਜਾਬ ਦੇ ਵਿੱਚ, ਤਾਂ ਆਈਐਮਏ ਨੇ ਸਿਰਫ ਇਹ ਡਿਮਾਂਡ ਕੀਤੀ ਕਿ 50 ਬੈੱਡ ਤੱਕ ਇਸ ਨੂੰ ਛੱਡ ਦਿਓ। 50 ਬੈੱਡ ਤੋਂ ਜਿਹੜੇ ਉੱਤੇ ਹੈ ਨਾ, ਕਾਰਪੋਰੇਟ ਸੈਕਟਰ ਹੈ, ਜਿਹੜਾ ਕਾਰਪੋਰੇਟ ਸੈਕਟਰ ਹੈ, ਜਿਹੜਾ ਕੋਈ ਜਿਹੜੇ ਇੰਨੇ ਪੈਸੇ ਲੈਂਦੇ ਆ, ਉਹਨਾਂ ਨੂੰ ਜੋ ਇਹ ਤੁਸੀਂ ਸਟੈਂਡਰਡਸ ਕਹਿੰਦੇ ਆ ਨਾ, ਜਿਹੜੇ ਲੈਟ ਦੈਮ ਮੇਕ ਫਸਟ। ਸੋ ਅਸੀਂ ਕਾਰਪੋਰੇਟ ਸੈਕਟਰ ਦੇ ਨਾਲ ਜਾਂ ਉਹਨਾਂ ਨਾਲ ਉਹ ਜਿਹੜਾ ਹੈਗਾ, ਉਹ ਜਿੱਥੇ ਕੋਈ ਮੈਡੀਕੋ ਬੈਠਾ, ਨਾਨ ਮੈਡੀਕੋ, ਉਹ ਉਸ ਨੂੰ ਦੇਖਦਾ ਹੈ। ਇਹ ਗੱਲ ਬਿਲਕੁਲ ਸੱਚ ਹੈ ਕਿ ਸ਼ੋਸ਼ਣ ਹੋ ਰਿਹਾ ਹੈ।